ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਤਾਂ ਅੱਜ ਦੀ ਜਿਹੜੀ ਵੀਡੀਓ ਆ, ਉਹ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜੀ ਮਲੋਟ ਤੋਂ ਮੁਕਤਸਰ ਰੋਡ ਆ। ਇਹ ਰੋਡ ਦਾ ਕੋਈ ਸਮਝ ਨਹੀਂ ਆ ਰਿਹਾ ਵੀ ਸਰਕਾਰਾਂ ਨੂੰ ਦਿਸਦੀ ਨਹੀਂ ਜਾਂ ਇਹਨਾਂ ਨੇ ਇੱਥੋਂ ਦੀ ਲੰਘਣਾ ਨਹੀਂ ਹੁੰਦਾ। ਇਹਨਾਂ ਦਾ ਸਿਸਟਮ ਨਹੀਂ ਪਤਾ ਲੱਗ ਰਿਹਾ ਵੀ ਇਹ ਹੈ ਕੀ ਸਿਸਟਮ, ਵੀ ਸੜਕ ਬਣ ਕਿਉਂ ਨਹੀਂ ਰਹੀ। ਚਲੋ ਠੀਕ ਆ, ਲਾਈਨ ਫੋਰ ਲਾਈਨ ਨਹੀਂ ਬਣ ਸਕਦੀ ਤਾਂ ਤੁਸੀਂ ਘੱਟੋ ਘੱਟ ਇਹਨੂੰ ਮਤਲਬ ਪੈਚ ਵਰਕ ਤਾਂ ਚੱਜ ਨਾਲ ਕਰ ਸਕਦੇ ਹੋ ਇਹਦਾ। ਪਿੱਛੇ ਜਿਹੇ ਇਹਦਾ ਪੈਚ ਵਰਕ ਹੋਇਆ ਸੀ ਤੇ ਵਿੱਚ ਉਵੇਂ ਖੱਡੇ ਆ। ਇਹ 'ਚ ਗੱਡੀ ਦੀ ਸਪੀਡ ਤੁਹਾਨੂੰ ਮੈਂ ਦਿਖਾ ਦਿੰਨਾ, 40 50, 40 50, 40 50 ਤੋਂ ਉੱਤੇ ਗੱਡੀ ਨਹੀਂ ਤੁਰਦੀ ਆ ਸੜਕ ਤੇ। ਤੇ ਜੇ ਕਿਸੇ ਨੂੰ ਐਮਰਜੈਂਸੀ ਵੀ ਹੋਵੇ, ਮੰਨ ਲਓ ਜਾਣਾ ਹੋਵੇ, ਤਾਂ ਕੀ ਬੰਦਾ ਜਾ ਵੜੂਗਾ? ਥਾਂ ਥਾਂ ਤੇ ਖੱਡੇ ਆ, ਏਡੀ ਏਡੀਆਂ ਵੱਡੀਆਂ ਉਖਲੀਆਂ ਇਹਦੇ ਤੇ। ਪਹਿਲੀ ਗੱਲ ਤਾਂ ਸੜਕ ਦੀ, ਚਲੋ ਨਵੀਂ ਨਹੀਂ ਬਣਾਉਣੀ ਤਾਂ ਲੁੱਕ ਪਾ ਦਿਓ ਇਹਦੇ ਤੇ। ਹੁਣ ਆਹ ਏਡੇ ਏਡੇ ਖੱਡੇ ਆ ਸੜਕ ਦੇ ਤੇ ਆਹ ਟਰਾਲੇ ਚੱਲਦੇ ਆ ਜੀ ਸੜਕਾਂ ਤੇ। ਤੁਹਾਨੂੰ ਸਾਈਡ ਨਹੀਂ ਮਿਲਦੀ, ਤੁਸੀਂ ਹਾਰਨ ਤੇ ਹਾਰਨ ਮਾਰੀ ਜਾਓਗੇ। ਤੁਹਾਨੂੰ 10 ਮਿੰਟ, 5 ਮਿੰਟ ਜਿੰਨਾ ਵੀ ਸਾਈਡ ਨਹੀਂ ਮਿਲਣੀ। ਤੁਹਾਨੂੰ ਸਾਈਡ ਮਿਲ ਗਈ ਤਾਂ ਤੁਹਾਡੀ ਗੱਡੀ ਦਾ ਟਾਪ ਗੇਅਰ ਨਹੀਂ ਪੈਣਾ। ਵੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਦਿਸਦਾ ਨਹੀਂ ਸੜਕ ਜਾਂ ਇਹਨਾਂ ਦੇ ਕੀ ਚੱਕਰ ਆ, ਕੀ ਰੌਲਾ, ਵੀ ਸੜਕ ਬਣਾ ਕਿਉਂ ਨਹੀਂ ਰਹੇ। ਵੀ ਚਲੋ ਤੁਸੀਂ ਪੈਚ ਵਰਕ ਹੀ ਕਰ ਦਿਓ, ਚੱਜ ਨਾਲ ਕਰ ਦਿਓ ਥੋੜਾ ਜਿਹਾ, ਵੀ ਆਉਣ ਜਾਣ ਵਾਲਿਆਂ ਨੂੰ ਜਿੰਨੀ ਸੜਕ ਹੈਗੀ। ਟਾਈਮ ਤਾਂ ਚਲੋ ਲੱਗਦਾ, ਟ੍ਰੈਫਿਕ ਵੀ ਬਹੁਤ ਆ। ਹੁਣ ਆਹ ਟਰਾਲੇ ਆਉਂਦੇ ਆ ਸੜਕ ਤੇ, ਤੇ ਆਹ ਏਡੇ ਏਡੇ ਵੱਡੇ ਟੋਏ। ਗੱਡੀ ਚੱਲਦੀ ਹੈ ਜੀ, ਸਪੀਡ ਦੇਖ ਲਓ, ਆਹ ਹੁਣ 20 ਤੇ ਆ। ਚੱਲ ਥੋੜਾ ਜਿਹਾ ਤੀਜਾ ਜਾਂ ਚੌਥਾ ਗੇਅਰ ਲੈ ਲੂਗੀ, ਵੱਧ ਤੋਂ ਵੱਧ 30 ਤੇ ਚੱਲੂਗੀ ਜਾਂ 40 ਤੇ ਚੱਲੂਗੀ। ਵੀ ਤੁਸੀਂ ਚੱਲ ਨਵੀਂ ਨਾ ਬਣਾਓ, ਨਵੀਂ ਬਣਾਉਣ ਦਾ ਨਹੀਂ ਕਹਿ ਰਹੇ, ਪਰ ਤੁਸੀਂ ਸੜਕ ਦਾ ਪੈਚ ਵਰਕ ਤਾਂ ਪੰਜਾਬ ਗਵਰਨਮੈਂਟ ਕਰਵਾ ਸਕਦੀ ਹੈ। ਤਾਂ ਭਗਵੰਤ ਮਾਨ ਸਾਹਿਬ ਨੂੰ ਧਿਆਨ ਦੇਣ ਦੀ ਲੋੜ ਆ ਗੱਲ ਤੇ। ਬਹੁਤ ਉਮੀਦਾਂ ਤੁਹਾਡੇ ਤੋਂ, ਨਵੀਂ ਸਰਕਾਰ ਆ, ਐਵੇਂ ਨਹੀਂ ਕਹਿ ਰਹੇ ਵੀ ਸਾਰਾ ਕੁਝ ਹੁਣੇ ਹੀ ਪੂਰਾ ਹੋਵੇ ਜਾਂ ਜਿਵੇਂ ਹੋਵੇ। ਠੀਕ ਆ, ਹੌਲੀ ਹੌਲੀ ਜਿੰਨੀਆਂ ਉਮੀਦਾਂ ਲੈ ਕੇ ਤੁਹਾਡੇ ਤੋਂ ਸਰਕਾਰ ਬਣੀ ਆ, ਹਜੇ ਵੀ ਮਤਲਬ ਸਾਥ ਆ, ਸਹਿਯੋਗ ਚੋਂ ਤੁਹਾਡੇ, ਸਾਨੂੰ ਇਹ ਨਹੀਂ ਆ ਵੀ ਕੁਝ ਕੀਤਾ ਨਹੀਂ ਆ ਤੁਸੀਂ। ਹਜੇ 3 ਮਹੀਨੇ ਹੋਏ ਆ, ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ ਤੁਹਾਡੇ ਕੋਲੇ, 4.5 ਸਾਲ, 4.75 ਸਾਲ ਪਏ ਆ, ਤਾਂ ਕੁਝ ਕਰੋ। ਆਹ ਸੜਕ ਦਾ ਹੱਲ ਜ਼ਰੂਰ ਕੀਤਾ ਜਾਵੇ। ਤੇ ਇਹਦੇ ਬਹੁਤ ਹੀ ਜ਼ਿਆਦਾ ਖੱਡੇ ਆ, ਇੱਕ ਵਾਰੀ ਨਵੀਂ ਗੱਡੀ ਇੱਥੋਂ ਦੀ ਲੰਘਾ ਦਿਓ ਤਾਂ ਅੱਧੇ ਨਟ ਉਹਦੇ ਖੁੱਲ੍ਹ ਜਾਂਦੇ ਆ, ਇੰਨੇ ਇਹ 'ਚ ਟੋਏ ਆ। ਤੇ ਬਾਕੀ ਦੋਸਤੋ, ਪਤਾ ਤਾਂ ਹੈ ਹੀ ਤੁਹਾਨੂੰ, ਵੀਡੀਓ ਨੂੰ ਥੋੜਾ ਜਿਹਾ ਵਾਇਰਲ ਕਰਨ 'ਚ ਸਹਿਯੋਗ ਕਰੋ ਵੀ ਤਾਂ ਜੋ ਸ਼ਾਇਦ ਹੱਲ ਹੋ ਜੇ ਇਹਦਾ। ਅੱਗੇ ਵੀ ਬਹੁਤ ਖੈਰ ਲੋਕਾਂ ਨੇ ਕੀਤੀਆਂ, ਪਾਈਆਂ ਵੀਡੀਓ, ਹੱਲ ਤਾਂ ਕੀ ਹੋਣਾ, ਆਪਣੀ ਤਾਂ ਇੰਨੀ ਰੀਚ ਵੀ ਕੋਈ ਨਹੀਂ ਬਾਹਲੀ, ਪਰ ਚਲੋ ਇੱਕ ਮੈਸੇਜ ਸ਼ਾਇਦ ਜਾ ਵੜੇ। ਆਹ ਬਸ ਇੱਕ ਥੋੜਾ ਜਿਹਾ ਥਾਂ, ਇੱਥੇ ਆ ਕੇ ਤੁਸੀਂ ਟਾਪ ਗੇਅਰ ਪਾ ਸਕਦੇ ਹੋ, ਜਿੰਨੀ ਭਜਾ ਸਕਦੇ ਹੋ, 70 80 ਤੇ ਭਜਾ ਲਓ। ਉਦੋਂ ਅੱਗੇ ਤਾਂ ਬਸ ਉਖਲੀਆਂ ਹੀ ਉਖਲੀਆਂ ਹੋਣਗੀਆਂ। ਸਕਾਰਪੀਓ 'ਚ ਬਹਿ ਜਾਓ ਭਾਵੇਂ ਤੁਸੀਂ, ਲਗਜ਼ਰੀ ਗੱਡੀ ਲਿਆਓ ਜਿੱਡੀ ਮਰਜ਼ੀ, ਫੜਾ ਫੜਾ ਵੱਜਦੇ ਆ, ਏਡੇ ਏਡੇ ਟੋਏ ਆ ਇਹ 'ਚ।
ਚਲੋ ਦੋਸਤੋ, ਇਹੀ ਸੀ ਅੱਜ ਦੀ ਛੋਟੀ ਜਿਹੀ ਵੀਡੀਓ। ਤੇ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਤੁਸੀਂ ਸ਼ੇਅਰ ਕੀਤਾ, ਬਹੁਤ ਵਿਊ ਹੋਏ ਉਹਦੇ ਤੇ, ਉਹਦੇ ਲਈ ਧੰਨਵਾਦ ਆ ਤੁਹਾਡਾ। ਤੇ ਚਲੋ ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ। Thank you so much for watching. ਆਹ ਵੇਖ ਲਓ ਜੀ, ਆਹ ਕੁਛ।